ਪਲੀਜ਼ ਆਓ, ਆ ਜਾਓ, ਆ ਜਾਓ, ਆਓ, ਅੱਗੇ ਆਓ ਪਲੀਜ਼। ਥੋੜਾ ਪਿੱਛੇ ਜੀ, ਫੋਟੋ ਸਾਰਿਆਂ ਦੀ ਆ ਜੂਗੀ। ਹੈਂ? ਮੈਂ ਤੁਹਾਡੀ ਫੋਟੋ ਖਿੱਚਣ
ਵਾਰ ਕੰਪੇਨ ਚੱਲ ਰਹੀ ਸੀ, ਪਿੰਡਾਂ ਦੇ ਵਿੱਚ ਅਨਾਉਂਸਮੈਂਟ ਚੱਲ ਰਹੀ ਸੀ, ਪੋਸਟਰ ਵਾਰ ਚੱਲ ਰਹੀ ਸੀ, ਜੋ ਜਿਸ ਕਾਰਨ ਅੱਜ ਪੇਸ਼ੈਂਟ ਬਹੁਤ ਪਹੁੰਚਿਆ। ਤਕਰੀਬਨ ਤਿੰਨ ਸੌ ਤੋਂ ਉੱਪਰ ਇਸ ਵੇਲੇ ਪੇਸ਼ੈਂਟ ਪਹੁੰਚ ਚੁੱਕੇ ਆ। ਪੰਜ ਡਾਕਟਰਾਂ ਦੀ ਟੀਮ ਨੇ ਤੇ ਉਹਨਾਂ ਦੀ ਸੰਬੰਧਿਤ ਜਿਹੜੇ ਉਹਨਾਂ ਦਾ ਸਟਾਫ ਹੈ, ਉਹਨਾਂ ਨੇ ਪੂਰਾ ਆਪਦਾ ਯੋਗਦਾਨ ਦਿੱਤਾ ਮੈਕਸ ਹਸਪੀਟਲ ਵੱਲੋਂ। ਅੱਜ ਦਾ ਕੈਂਪ ਪੂਰਾ ਕਾਮਯਾਬ ਰਿਹਾ। ਮੈਂ ਵਿਸ਼ੇਸ਼ ਤੌਰ ਤੇ ਪ੍ਰੇਮ ਕੁਮਾਰ ਅਰੋੜਾ ਜੀ ਦਾ, ਸਾਡੇ ਐਕਸ ਪ੍ਰਧਾਨ ਨਗਰ ਕੌਂਸਲ ਅਤੇ ਸਾਡੇ ਆਰਸੀ ਐਮਜੇਐਫ ਭਾਟੀਆ ਜੀ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਆ ਕੇ ਸਾਨੂੰ ਹੌਸਲਾ ਅਫਜ਼ਾਈ ਕੀਤੀ। ਅੱਜ ਦਾ ਕਲੱਬ ਲੋਕਾਂ ਦੇ ਸਹਿਯੋਗ ਨਾਲ ਨੇਪਰੇ ਚੜ੍ਹਿਆ। ਅੱਗੇ ਆਉਣ ਵਾਲੇ ਦਿਨ ਵੀਹ ਤਰੀਕ ਨੂੰ, ਦਿਨ ਸ਼ਨੀਵਾਰ ਨੂੰ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਮੁੰਡੇ, ਜਿੱਥੇ ਬੱਚੇ ਪੜ੍ਹਦੇ ਹਨ, ਉੱਥੇ ਅੱਖਾਂ ਦਾ ਇੱਕ ਕੈਂਪ ਲੱਗ ਰਿਹਾ, ਜੋ ਪ੍ਰਿੰਸ ਸਿੰਗਲਾ ਜੀ ਦੇ ਜਨਮ ਦਿਨ ਦੀ ਖੁਸ਼ੀ 'ਚ ਲਗਾਇਆ ਜਾ ਰਿਹਾ ਹੈ, ਜਿਹਦੇ ਚੀਫ ਗੈਸਟ ਸਾਡੇ ਗੋਰਾ ਲਾਲ ਜੀ ਪੱਤਰਕਾਰ ਸਾਹਿਬ ਹਨ। ਤੇ ਅਸੀਂ ਤਾਂ ਲੋਕਾਂ ਤੋਂ ਆਉਣ ਵਾਲੇ ਟਾਈਮ 'ਚ ਸਹਿਯੋਗ ਮੰਗਦੇ ਰਵਾਂਗੇ। ਸਹਿਯੋਗ ਜ਼ਰੂਰੀ ਨਹੀਂ ਹੁੰਦਾ ਵਿੱਤੀ ਹੋਵੇ, ਸਹਿਯੋਗ ਇੱਕ ਦਿਲੀ ਵੀ ਹੋਵੇ, ਉਹ ਵੀ ਬਹੁਤ ਵੱਡਾ ਹੁੰਦਾ। ਅਸੀਂ ਲੋਕਾਂ ਤੋਂ ਦਿਲੀ ਸਹਿਯੋਗ ਮੰਗਦੇ ਹਾਂ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ।
ਦਾ ਹਸਪੀਟਲ ਹੈ, ਉਹਦੇ ਦੁਆਰਾ ਅੱਜ ਜਿਹੜਾ ਆਪਣੇ ਗੋਨਿਆਣਾ ਮੰਡੀ ਵਿਖੇ ਕੈਂਪ ਲਗਾਇਆ ਗਿਆ ਜੀ, ਉਹ ਆਪਣੀਆਂ ਸੇਵਾਵਾਂ ਜਿਹੜੀਆਂ ਮੁਫਤ ਦੇ ਰਹੇ ਨੇ, ਤੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਵੀ ਕਿਸ ਤਰ੍ਹਾਂ ਦੇ ਮਰੀਜ਼ ਉਹਨਾਂ ਨੇ ਕਿਸ ਤਰ੍ਹਾਂ ਹੈਂਡਲ ਕਰੇ?
ਪਹਿਲਾਂ ਸਾਨੂੰ ਮੈਕਸ ਹਸਪੀਟਲ ਨੇ ਸਾਨੂੰ ਅਪਰੋਚ ਕੀਤਾ ਅਪਰੋਚ ਕੀਤਾ ਅਸੀਂ ਉਹਨਾਂ ਦਾ ਕੈਂਪ ਆਪਦੀ ਮੀਟਿੰਗ ਕੀਤੀ, ਉਹਨਾਂ ਦਾ ਕੈਂਪ ਮਨਜ਼ੂਰ ਕੀਤਾ। ਉਹਨਾਂ ਨੇ ਸਾਡੀ ਮਦਦ ਕੀਤੀ ਬਹੁਤ। ਉਹਨਾਂ ਨੇ ਡਾਕਟਰਾਂ ਦਾ ਸਾਨੂੰ ਟੈਸਟ ਵੀ ਫ੍ਰੀ ਦਿੱਤੇ, ਦਵਾਈਆਂ ਵੀ ਫ੍ਰੀ ਦੇ ਰਹੇ ਨੇ ਮੰਡੀ। ਇਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਮੈਕਸ ਹਸਪੀਟਲ ਵਾਲਿਆਂ ਦਾ ਵੀ ਸਾਡਾ ਉਹਨਾਂ ਦਾ ਪੂਰਾ ਸਹਿਯੋਗ ਕਰਕੇ ਅਸੀਂ ਅਸੀਂ ਮਿਹਨਤ ਕੀਤੀ ਸਾਰੇ ਕਲੱਬ ਮੈਂਬਰਾਂ ਨੇ, ਤੇ ਅੱਜ ਅਸੀਂ ਜਿਹੜਾ ਕੈਂਪ ਬਹੁਤ ਵਧੀਆ ਨੇਪਰੇ ਚੜ੍ਹ ਰਿਹਾ। ਅਸੀਂ ਸਾਰੇ ਮੰਡੀ ਵਾਸੀਆਂ ਦਾ ਧੰਨਵਾਦ।
ਨਾਲ ਪੱਤਰਕਾਰ ਭਾਈ ਜੀ।
ਦੇ ਡਾਕਟਰ ਜਿਹੜੇ ਜੁੜੇ ਹੋਏ ਨੇ ਜੀ, ਮਿਸਟਰ ਸ਼ਰਮਾ ਜੀ, ਪਹਿਲਾਂ ਤਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਰ। ਤੁਸੀਂ ਅੱਜ ਮੈਗਾ ਕੈਂਪ ਦਾ ਆਯੋਜਨ ਕੀਤਾ ਜੀ ਲਾਇਨਸ ਕਲੱਬ ਦੇ ਦੁਆਰਾ ਗੋਨਿਆਣਾ ਮੰਡੀ ਵਿਖੇ, ਇਹ ਕਿਸ ਤਰ੍ਹਾਂ ਦੇ ਮਰੀਜ਼ ਸਰ ਤੁਹਾਨੂੰ ਦੇਖਣ ਨੂੰ ਮਿਲੇ ਹੈ? ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਕੈਂਪ ਦੇ ਵਿੱਚ?
ਅ, ਇਹ ਪਹਿਲਾਂ ਤਾਂ ਲਾਇਨਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਿ ਇਹ ਆਰਗੇਨਾਈਜ਼ ਕੀਤਾ ਗਿਆ।
ਓਕੇ।
ਠੀਕ ਹੈ, ਇੱਥੇ ਹਰ ਤਰ੍ਹਾਂ ਦੇ ਹੱਡੀਆਂ ਦੇ, ਜੋੜਾਂ ਦੇ ਮਰੀਜ਼ ਆ ਰਹੇ ਹੈ। ਪਿੱਠ ਦਰਦ, ਗੋਡਿਆਂ ਦਾ ਦਰਦ, ਗਠੀਏ ਦੇ ਮਰੀਜ਼, ਇਹ ਸਾਰਿਆਂ ਦਾ ਆਪਾਂ ਇਲਾਜ ਕਰ ਰਹੇ ਹਾਂ। ਸਾਰਿਆਂ ਨੂੰ ਜੋ ਆਪਣੇ ਕੋਲ ਸਹੂਲਤਾਂ ਮੌਜੂਦ ਨੇ, ਆਪਾਂ ਸਾਰਿਆਂ ਦੀ ਦਵਾਈ ਜਿੰਨੀ ਹੈ ਦੇ ਰਹੇ ਹਾਂ ਤੇ ਜਿੰਨੇ ਟੈਸਟ ਹੋ ਸਕਦੇ ਆ ਆਪਾਂ ਰეკਮੈਂਡ ਕਰ ਰਹੇ ਹਾਂ ਤੇ ਕਰ ਰਹੇ ਹਾਂ।
ਠੀਕ ਹੈ।
ਤੇ ਕਾਫੀ ਸਕਸੈਸਫੁਲ ਕੈਂਪ ਹੈ।
ਠੀਕ ਹੈ ਜੀ, thank you doctor Sahib. Doctor Chandra ji ਜੁੜੇ ਹੋਏ ਨੇ ਜੀ ਕੈਂਪ ਮੌਕੇ। ਆਓ ਅੱਜ ਆਪਾਂ ਇਹਨਾਂ ਤੋਂ ਜਾਣਦੇ ਹਾਂ ਕੈਂਪ ਬਾਰੇ, ਕਿਸ ਤਰ੍ਹਾਂ ਦਾ ਕੈਂਪ ਰਿਹਾ। ਡਾਕਟਰ ਸਾਹਿਬ, ਨਮਸਕਾਰ ਜੀ। ਅੱਜ ਤੁਸੀਂ ਮੈਗਾ ਕੈਂਪ ਦਾ ਆਯੋਜਨ ਹੋਇਆ ਜੀ ਲਾਇਨਸ ਕਲੱਬ ਵੱਲੋਂ ਗੋਨਿਆਣਾ ਵਿਖੇ, ਕਿਸ ਤਰ੍ਹਾਂ ਦੇ ਮਰੀਜ਼ ਆਏ ਜੀ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਇੱਥੇ ਮਤਲਬ ਰਿਸਪੌਂਸ ਮਿਲਿਆ?
हाँ जी। हाँ जी, काफ़ा काफ़ी अच्छा फुटफॉल रहा है। हर तरीके के मरीज़ यहाँ पे हैं, हर तरीके की बीमारियों के मरीज़ हैं। कुछ मरीज़ों को हमने अच्छे तरीके से गाइड भी किया है कि उनको आगे किस तरीका अपना खान पान और दवाई वगैरह करनी है।
ਠੀਕ ਹੈ।
तो हर तरीके के मरीज़ हैं, इलाज की काफ़ी ज़रूरत है यहाँ पे, तो उनको हमने हमारी तरफ से पूरा समझाया है कि किस तरीके से इलाज लेंगे, रेगुलर अपना बीपी शुगर वगैरह चेक करा के और वापसी किसी ना किसी डॉक्टर को ज़रूर सलाह लें।
ਠੀਕ ਹੈ ਜੀ। ਠੀਕ ਹੈ। ਸ਼੍ਰੀਮਾਨ ਡਾਕਟਰ ਸ਼ਰਮਾ ਜੀ ਜੁੜੇ ਹੋਏ ਨੇ ਜੀ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਨੂੰ ਨਮਸਕਾਰ ਜੀ, ਤੁਹਾਡਾ ਟੀਮ ਦਾ ਇੱਥੇ ਪਹੁੰਚਣ ਤੇ ਜੀ ਆਇਆਂ। ਸਰ, ਤੁਸੀਂ ਆਪਣੇ ਮੈਗਾ ਕੈਂਪ ਗੋਨਿਆਣਾ ਵਿਖੇ ਪਹੁੰਚੇ ਹੋ ਜੀ, ਤੇ ਕਿਸ ਤਰ੍ਹਾਂ ਦੇ ਮਰੀਜ਼ ਤੁਹਾਨੂੰ ਦੇਖਣ ਨੂੰ ਮਿਲ ਰਹੇ ਹੈ ਸਰ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਦੀਕਸ਼ਿਤ ਹੈ। ਮੈਂ ਇੱਕ ਹਾਰਟ ਸਪੈਸ਼ਲਿਸਟ ਹਾਂ। ਅਸੀਂ ਅੱਜ ਲਾਇਨਸ ਕਲੱਬ ਦੀ ਸਹਾਇਤਾ ਨਾਲ ਇੱਥੇ ਗੋਨਿਆਣਾ ਵਿੱਚ ਕੈਂਪ ਲਗਾਇਆ, ਜਿਹਦੇ ਵਿੱਚ ਅਸੀਂ ਮਲਟੀਪਲ ਡਾਕਟਰਸ ਲੈ ਕੇ ਆਏ ਹਾਂ, ਹੱਡੀਆਂ ਦੇ ਵੀ, ਮੈਡੀਸਨ ਦੇ ਵੀ, ਹਾਰਟ ਦੇ ਵੀ।
ਠੀਕ ਹੈ ਜੀ।
ਮੈਂ ਦੇਖ ਰਿਹਾ ਕਿ ਬਹੁਤ ਸਾਰੇ ਪੇਸ਼ੈਂਟਸ ਇੱਥੇ ਆ ਰਹੇ ਹੈਗੇ ਆ ਜਿਨ੍ਹਾਂ ਨੂੰ ਐਕਚੁਅਲੀ ਹਾਰਟ ਦੀ ਕੇਅਰ ਦੀ ਲੋੜ ਹੈਗੀ ਹੈ। ਬਹੁਤ ਸਾਰੇ ਲੋਕਾਂ ਦਾ ਬੀਪੀ ਅਨਕੰਟਰੋਲਡ ਹੈਗਾ ਹੈ, ਉਹਨਾਂ ਨੂੰ ਚੈਸਟ ਪੇਨ ਹੋ ਰਿਹਾ ਹੈ, they need basically cardiological treatment. ਤਾਂ ਮੈਨੂੰ ਬਹੁਤ ਖੁਸ਼ੀ ਹੈ ਵੀ ਲਾਇਨਸ ਕਲੱਬ ਨੇ ਸਾਨੂੰ ਇਹ ਮੌਕਾ ਦਿੱਤਾ ਇੱਥੇ ਆਉਣ ਦਾ ਕਿ ਜਿਹਦੇ ਨਾਲ ਅਸੀਂ ਲੋਕਾਂ ਦੀ ਹੈਲਪ ਕਰ ਸਕੀਏ। Thank you.
ਅੱਜ ਤੁਸੀਂ ਗੋਨਿਆਣਾ ਮੰਡੀ ਮੈਗਾ ਕੈਂਪ ਵਿਖੇ ਪਹੁੰਚੇ ਹੋ ਜੀ, ਤੁਹਾਡੇ ਕੋਲ ਕਿਸ ਤਰ੍ਹਾਂ ਦੇ ਮਰੀਜ਼ ਆ ਰਹੇ ਨੇ ਜੀ?
नमस्कार, कैसे हो? बहुत अच्छे ही मरीज आ रहे हैं। Thank you आपका, हमें बहुत अच्छा लगा यहाँ के। बहुत बहुत सारे पेशेंट्स हैं जिनको हमारी ज़रूरत है, वो हमारे पास आए। ऑलमोस्ट हमने गैस्ट्रो के फिफ्टी एटी पेशेंट्स देखे होंगे ऑलमोस्ट, और जिनको रिलेटेड प्रॉब्लम्स दी, जिनमें सबसे ज़्यादा पेशेंट्स थे डिस्पेप्सिया के, और उनमें कुछ पेशेंट्स थे, अच्छे पेशेंट्स भी थे। रिगार्डिंग हमने उनको प्रॉपर इवैल्यूएशन की सजेशन दी और प्रॉपर जो यहाँ पे हो सकता है वो वाला ट्रीटमेंट किया, इंस्टॉल किया।
ਠੀਕ ਹੈ।
Lion ਕਲੱਬ ਦਾ ਧੰਨਵਾਦ।
ਸਾਡੇ ਨਾਲ ਆਪਣੇ ਮਸ਼ਹੂਰ ਡਾਕਟਰ ਸਾਡੇ ਭਾਰਤ ਮੋਟਰੂ ਜੀ ਜੁੜੇ ਹੋਏ ਨੇ ਜੀ, ਤੇ ਅੱਜ ਇਹਨਾਂ ਦੁਆਰਾ ਜਿਹੜਾ ਆਪਣੇ ਕੈਂਪ ਵਿਖੇ ਜਿਹੜਾ ਚੈੱਕਅਪ ਕੀਤਾ ਜਾ ਰਿਹਾ ਪਹੁੰਚੇ ਹੋਏ ਮਰੀਜ਼ਾਂ ਦਾ ਜੀ। ਤੇ ਨਮਸਕਾਰ ਡਾਕਟਰ ਸਾਹਿਬ ਜੀ।
ਅੱਜ ਤੁਸੀਂ ਗੋਨਿਆਣਾ ਮੰਡੀ ਵਿਖੇ ਕੈਂਪ ਲਗਾਇਆ ਜੀ ਤੁਹਾਡੇ ਹਸਪਤਾਲ ਦੁਆਰਾ, ਕਿਸ ਤਰ੍ਹਾਂ ਦੇ ਮਰੀਜ਼ ਤੁਸੀਂ ਹੈਂਡਲ ਕਰ ਰਹੇ ਹੋ ਜੀ?
अभी जो ज़्यादातर जो ਪੈਰਾਂ ਦੇ ਔਰ ਲੱਤਾਂ ਦੀ ਤਕਲੀਫ ਆ ਰਹੀ ਹੈ, ਜਿਵੇਂ ਸ਼ੂਗਰ ਹੈ, ਸ਼ੂਗਰ ਦੇ ਕਾਰਨ ਅਗਰ ਵਰਲਡ में ਦੇਖੋਗੇ, ਹਰ ਵੀਹ ਸੈਕਿੰਡ ਵਿੱਚ ਇੱਕ ਪੈਰ ਕੱਟ ਕਟਾ ਜਾਂਦਾ ਹੈ।
ਠੀਕ ਹੈ ਜੀ।
तो जब जो भी शुगर ਵਾਲੇ ਪੇਸ਼ੈਂਟ ਹੈ ਔਰ ਅ, ਦੂਸਰੇ ਪੈਰਾਂ ਦੀ ਤਕਲੀਫ ਦੀ, ਉਹ ਉਸ ਤਰ੍ਹਾਂ ਦੇ ਮਰੀਜ਼ ਅਸੀਂ ਦੇਖੇ ਇੱਥੇ ਔਰ ਕਿਸੇ ਨੂੰ ਤਾਂ ਪਤਾ ਵੀ ਨਹੀਂ ਸਾਡੀ ਨਸਾਂ ਇਤਨੀ ਕਮਜ਼ੋਰ ਹੋ ਗਈ ਸ਼ੂਗਰ ਦੇ ਨਾਲ।
ਠੀਕ ਹੈ ਜੀ।
ਤਾਂ ਸਾਡਾ ਮੇਨ ਏਮ ਸੀ ਪਹਿਲੇ ਸਕਰੀਨ किया ਜਾਏ ਜੋ ਵੀ ਸ਼ੂਗਰ ਵਾਲੇ ਪੇਸ਼ੈਂਟ, ਉਹਦੇ ਪੈਰ ਦੀ ਨਸਾਂ ਕਿਤਨੀ ਕਮਜ਼ੋਰ ਹੋ ਗਈ, ਪੈਰਾਂ ਦੀ ਬਣਾਵਟ ਚੇਂਜ ਹੋ ਗਈ, ਪੈਰਾਂ ਦਾ ਖੂਨ ਦਾ ਰਿਸਾਵ ਠੀਕ ਜਾ ਰਿਹਾ ਕਿ ਨਹੀਂ, ਉਹ ਚੈੱਕ ਕੀਤੇ।
ਠੀਕ ਹੈ ਜੀ।
ਉਹਦੇ ਵਿੱਚ ਅਸੀਂ ਪਾਏ ਮੈਕਸਿਮਮ ਲੋਕਾਂ ਦੇ ਪੈਰ ਦੀ ਨਸਾਂ ਖਰਾਬ ਹੋ ਗਈ, ਕੁਝ ਲੋਕਾਂ ਦੇ ਪੈਰਾਂ ਦੇ ਜ਼ਖਮ ਵੀ ਕੁਝ ਪਾਏ ਗਏ ਔਰ ਨਹੁੰ ਖੁੱਭ ਗਏ ਅੰਦਰ, ਜਿਵੇਂ ਉਹਨੂੰ ਪਤਾ ਵੀ ਨਹੀਂ ਚੱਲਿਆ, ਕਿਉਂਕਿ ਪੈਰ ਸੁੰਨ ਹੁੰਦੇ ਪਤਾ ਨਹੀਂ ਲੱਗਦਾ।
ਠੀਕ ਹੈ ਜੀ।
ਤਾਂ ਉਹਦੇ ਵਾਸਤੇ ਅਸੀਂ ਕੇਅਰ ਉਹਨੂੰ ਦੱਸਿਆ ਕੀ ਕਰਨਾ, ਕਿਸ ਤਰ੍ਹਾਂ ਦੇ ਪਰੇ ਧਿਆਨ ਰੱਖਣਾ, ਨਾਲੇ ਸ਼ੂਗਰ ਕੰਟਰੋਲ ਕਰਨਾ ਔਰ ਪੈਰਾਂ ਦਾ ਰੱਖ ਰਖਾਓ, ਪੈਰਾਂ ਦਾ ਦੇਖਭਾਲ ਰੋਜ਼ ਕਰਨੀ ਇਹਦਾ। ਔਰ ਕੁਝ ਲੋਕਾਂ ਦੇ ਤਾਂ ਬੱਚੇ ਵੀ ਆਏ ਸਾਡੇ ਕੋਲ ਜਿਹਦੇ ਚਪਟੇ ਹੋ ਗਏ ਪੈਰ, ਪੈਰ ਦੀ ਬਣਾਵਟ ਬਦਲ ਗਈ। ਉਹਦਾ ਅਸੀਂ ਪੈਰ ਦਾ ਸਕੈਨ ਵੀ ਕੀਤੇ, ਜਿਹਦੇ ਨਾਲ ਪਤਾ ਲੱਗੇ ਉਹਦੀ ਬਣਾਵਟ ਵੀ ਬਦਲ ਗਈ। ਤਾਂ ਉਹਦੇ ਵਾਸਤੇ ਵੀ ਉਹਨੂੰ ਪਤਾ ਕਿਸ ਤਰ੍ਹਾਂ ਦੇ ਜੁੱਤੇ ਪਾਣੇ ਹੈ, ਕਿਸ ਤਰ੍ਹਾਂ ਦਾ ਪੈਰ ਦਾ ਧਿਆਨ ਰੱਖਣਾ ਔਰ ਆਗੇ ਉਹਦੇ ਕੀ ਫਰਦਰ ਉਨਕੀ ਇਨਵੈਸਟੀਗੇਟ ਕਰਨਾ ਉਹਦੇ ਵਾਸਤੇ। ਔਰ ਇਸ ਵਾਸਤੇ ਵੀ ਅਸੀਂ ਸਾਰੇ ਪੇਸ਼ੈਂਟ ਨੂੰ ਇੱਕ ਮਹੀਨੇ ਦਾ ਫ੍ਰੀ ਕੰਸਲਟੇਸ਼ਨ ਦਿੱਤੀ। They can come, ਉਹ ਆਪਣੇ ਮੈਕਸ ਹਸਪੀਟਲ ਦੇ ਪਾਸ ਵੀ ਆ ਸਕਦੇ हैं। उसी पर्ची पे ਅਸੀਂ एक महीने तक देख लेंगे और जो भी कोई छोटी मोटी जांच होगी, वो भी फ्री कर देंगे।
ਠੀਕ ਹੈ, thank you.